ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਲਈ ਜਿਹੜੇ ਕਿ ਆਪਾਂ ਪੰਜਾਬੀ ਲਾਜ਼ਮੀ semester first New Education Policy NEP, ਠੀਕ ਹੈ, 2020 ਦੇ ਅੰਡਰ ਜਿਹੜੇ ਕਿ BA semester first ਦਾ ਜੋ ਕੋਰਸ ਹੈ, ਇਸ ਦੇ ਵਿੱਚ ਜਿਹੜਾ ਪੰਜਾਬੀ ਲਾਜ਼ਮੀ ਦਾ, ਪੰਜਾਬੀ ਲੋਕਧਾਰਾ ਦਾ ਜਿਹੜਾ ਸਿਲੇਬਸ ਆਪਾਂ ਨੇ ਅਪਲੋਡ ਕਰਤਾ। ਹੁਣ ਇਸ ਦੇ ਵਿੱਚ ਆਪਾਂ model test paper ਲੈ ਕੇ ਆਏ ਤੁਹਾਡੇ ਲਈ, ਤਾਂ ਕਿ ਤੁਹਾਨੂੰ ਆਈਡੀਆ ਹੋ ਸਕੇ ਵੀ ਕਿੱਦਾਂ ਦੇ ਕੁਐਸਚਨਸ ਆਉਣੇ ਨੇ, ਤੁਸੀਂ ਕਿੱਦਾਂ ਆਪਣੀ ਤਿਆਰੀ ਕਰਨੀ। Model test paper number ਇਹਦੇ ਵਿੱਚ 3 ਨੇ। ਹਾਂਜੀ, 90 ਮਾਰਕਸ ਦਾ ਇਹ ਐਗਜ਼ਾਮ ਹੋਣਾ, ਜਿਹਦੇ ਵਿੱਚ 32 ਮਾਰਕਸ ਲੈਣੇ ਤੁਸੀਂ ਪੇਪਰ ਨੂੰ ਪਾਸ ਕਰਨ ਦੇ ਲਈ, ਠੀਕ ਹੈ। ਇਸ ਦੇ ਵਿੱਚ ਦੇਖੋ, model test paper ਦੇ ਵਿੱਚ ਪਹਿਲਾਂ ਤਾਂ ਆਉਣਗੇ ਸ਼ਾਰਟ ਕੁਐਸਚਨਸ। ਇਹ ਸਭ ਦੀ ਆਪਾਂ ਤਿਆਰੀ ਕਰਵਾਵਾਂਗੇ, ਸੋ ਚੈਨਲ ਨਾਲ ਜੁੜੇ ਰਹੋ, ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਲੋਕਧਾਰਾ ਦੀ ਪਰਿਭਾਸ਼ਾ, ਲੋਕਧਾਰਾ ਦੀ ਮੌਖਿਕਤਾ ਤੋਂ ਕੀ ਭਾਵ ਹੈ, ਕੋਈ ਇੱਕ ਟੱਪਾ ਲਿਖੋ। ਪੰਜਾਬੀ ਦੀਆਂ ਕਿਸੇ ਦੋ ਲੋਕ ਕਥਾਵਾਂ ਦੇ ਨਾਂ ਦੱਸੋ, ਲੋਕ ਕਥਾਵਾਂ ਦੇ। ਸਿੱਧ ਬਾਬਾ ਕੌਣ ਹੈ ਤੇ ਪਿੰਡ ਵਿੱਚ ਇਸ ਦੀ ਮਾਨਤਾ ਬਾਰੇ ਤੁਸੀਂ ਕੀ ਜਾਣਦੇ ਹੋ? ਜੰਗ ਵਿੱਚ ਗਏ ਆਪਣੇ ਪਤੀ ਦੇ ਵਿਛੋੜੇ ਵਿੱਚ ਸੱਜ ਵਿਆਹੀ ਮੁਟਿਆਰ ਕਿਸ ਤਰ੍ਹਾਂ ਤੜਫਦੀ ਆ? ਦਿਨਾਂ ਤੇ ਘੜੀਆਂ ਮਹੂਰਤਾਂ ਦੇ ਚੰਗੇ ਮਾੜੇ ਹੋਣ ਨਾਲ ਜੁੜੇ ਵਹਿਮਾਂ ਭਰਮਾਂ ਬਾਰੇ ਲਿਖਣਾ। 12 ਮਹੀਨਿਆਂ ਦੇ ਰੁੱਤ ਚੱਕਰ ਕੁਦਰਤ ਵਰਣਨ ਨੇ ਹਮੇਸ਼ਾ ਪੰਜਾਬੀਆਂ ਨੂੰ ਟੁੰਬਿਆ ਹੈ, ਕਿਵੇਂ? ਗਿੱਧੇ ਦੇ ਬੋਲੀਆਂ ਦੀਆਂ ਕਿਸਮਾਂ, ਵਿਰਾਸਤੀ ਖੇਡਾਂ ਖੇਡਣ ਲਈ ਸਮਾਨ ਕਿੱਥੋਂ ਮਿਲਦਾ ਤੇ ਉਹਨਾਂ ਵਿੱਚ ਆਮ ਕਰਕੇ ਕਿਹੜਾ ਸਮਾਨ ਵਰਤਿਆ ਜਾਂਦਾ? ਅੱਗੇ ਹੈਗੀ ਬੁਝਾਰਤ। ਅੱਗੇ ਹੈਗਾ ਵਿਰਾਸਤੀ ਖੇਡਾਂ ਖੇਡਣ ਲਈ ਸਮਾਨ ਕਿੱਥੋਂ ਮਿਲਦਾ ਤੇ ਇਹਨਾਂ ਵਿੱਚ ਆਮ ਕਰਕੇ ਕਿਹੜਾ ਸਮਾਨ ਵਰਤਿਆ ਜਾਂਦਾ? ਬੁਝਾਰਤ ਆਓ ਗਈ ਆਓ ਗਈ, ਠੀਕ ਹੈ। ਤੇ ਲੜ ਸ਼ਬਦ ਦਾ ਇੱਕ ਅਰਥ ਦੱਸਣਾ ਤੇ ਇੱਕ ਅਰਥ ਲੜਨਾ ਤੇ ਦੂਜਾ ਅਰਥ ਦੱਸਣਾ। ਇਹ ਹੈਗੇ ਸ਼ਾਰਟ ਕੁਐਸਚਨਸ, ਐਵੇਂ ਆਉਣਗੇ ਤੁਹਾਨੂੰ। ਅੱਗੇ ਹੈਗੇ ਲੋਕਧਾਰਾ ਦੀ ਪਰਿਭਾਸ਼ਾ ਦੇ ਇਸ ਦੇ ਪ੍ਰਮੁੱਖ ਤੱਤ ਤੇ ਸੁਹਾਗ ਲੋਕ ਗੀਤ ਦੀ ਪਰਿਭਾਸ਼ਾ ਤੇ ਇਸ ਦੇ ਸਰੂਪ ਤੇ ਮਹੱਤਤਾ ਬਾਰੇ ਜਾਣਕਾਰੀ ਦੇਣੀ ਹੈ। ਅੱਗੇ ਹੈਗਾ ਪੰਜਾਬੀ ਲੋਕਧਾਰਾ ਦੇ ਵਿਸ਼ੇਗਤ ਪਸਾਰ ਬਾਰੇ ਚਰਚਾ ਕਰਨੀ ਹੈ। ਪੰਜ ਆਬ ਪੁਸਤਕ ਦੇ ਆਧਾਰ ਤੇ ਪੰਜਾਬ ਦੀ ਲੋਕਧਾਰਾ ਦੇ ਤੱਤਾਂ ਬਾਰੇ ਜਾਣਕਾਰੀ। ਮੇਰੇ ਪਿੰਡ ਦੇ ਇਸ਼ਟ ਨਿਬੰਧ ਦਾ ਲੋਕਧਾਰਾ ਅਧਿਐਨ। ਗਿੱਧਾ ਧਰਤੀ ਮਾਤਾ ਦੀ ਪੂਜਾ ਦਾ ਨਾਚ ਸੰਬੰਧ ਲੋਕਧਾਰੀ ਅਧਿਐਨ। ਇਹ 20 20 ਮਾਰਕਸ ਦੇ ਹੋਣਗੇ, ਕੋਈ ਦੋ ਕਰਨੇ ਹੋਣਗੇ, ਠੀਕ ਹੈ। ਜਿਵੇਂ ਇਹਨਾਂ 'ਚੋਂ ਵੀ ਤੁਸੀਂ ਕੋਈ ਇੱਕ ਕਰਨਾ ਹੋਊਗਾ, 15 ਅੰਕਾਂ ਦਾ ਹੋਊਗਾ। ਤੇ ਅੱਗੇ ਹੈਗੇ ਨੇ ਪੈਰਾ ਰਚਨਾ, ਸ਼ਹੀਦ ਭਗਤ ਸਿੰਘ, ਸਰ ਛੋਟੂ ਰਾਮ। ਤੇ ਬੁਝਾਰਤਾਂ ਨੇ ਕਾਲਾ ਹੈ ਕਾਲਾ ਹੈ ਪਰ ਕਾਗ ਨਹੀਂ, ਲੰਬਾ ਹੈ ਪਰ ਨਾਗ ਨਹੀਂ, ਸਿਰ ਸੜੇ ਢਿੱਡ ਉਬਲੇ, ਲੱਤ ਰਾਹ ਆਏ ਸਾਹ, ਬਾਤ ਨਹੀਂ ਜੇ ਬੁੱਝਦਾ ਇੱਥੇ ਉੱਠ ਕੇ ਜਾ, ਹੱਥ ਨਹੀਂ ਸਿਰ ਮੂੰਹ ਨਹੀਂ, ਨਾ ਲੱਤਾਂ ਨਾ ਬਾਹਾਂ, ਜਿਉਂ ਜਿਉਂ ਹੇਠਾਂ ਪਟਕੋ ਤਿਉਂ ਤਿਉਂ ਚੜ੍ਹਦੀ ਤਾਹਾਂ, ਜਦ ਉਹ ਤੁਰੇ ਤਾਂ ਪੂੰਛ ਗਵਾਵੇ, ਫਿਰ ਨਵੀਂ ਪੂੰਛ ਲੈ ਆਵੇ, ਆਪ ਤਾਂ ਹਰਦਮ ਨੰਗੀ ਰਹਿੰਦੀ ਪਰ ਸਭਨਾਂ ਦੇ ਕੱਪੜੇ ਪਾਏ। ਸ਼ਹਿਰ 52 ਇੱਕੋ ਨਾਂ, ਵਿੱਚ ਬਾਦਸ਼ਾਹ ਵਿੱਚ ਗੁਲਾਮ, ਨਿੱਕੇ ਨਿੱਕੇ ਕਿਆਰੇ ਨਿੱਕੇ ਨਿੱਕੇ ਬੀਜ, ਜਾਂ ਬੁੱਝੂ ਰਾਜਾ ਜਾਂ ਬੁੱਝੂ ਵਜ਼ੀਰ। ਦੋ ਕਬੂਤਰ ਐਵਲ ਜੋੜੀ, ਖੰਭ ਉਹਨਾਂ ਦੇ ਕਾਲੇ, ਉੱਡੂ ਉੱਡੂ ਕਰਦੇ ਰਹਿੰਦੇ, ਕੋਠਿਓਂ ਪੈਰ ਨਾ ਕੱਢਦੇ। ਇੱਕ ਬਾਤ ਕਰਤਾਰੋਂ ਪਾਈਏ, ਲੱਕੜੀਆਂ ਵਿੱਚ ਵਸੇ, ਘਿਓ ਲਾਈਏ ਤਾਂ ਰੋਵੇ ਪਿੱਟੇ, ਸੁਆਹ ਲਾਈਏ ਤਾਂ ਹੱਸੇ। ਅੱਗੇ ਇਹਨਾਂ ਦੇ ਬਹੁ ਅਰਥਕ ਸ਼ਬਦ ਦੋ ਦੋ ਵਾਕ ਬਣਾਉਣੇ ਨੇ। ਸਰ, ਕੱਛ, ਜੰਗ, ਡੰਗ। ਜਿਵੇਂ ਸਰ, ਇੱਕ ਦਾ ਸਰ ਹੋ ਗਿਆ ਅਧਿਆਪਕ ਹੈ ਨਾ, ਇੱਕ ਸਰ ਜਿੱਤਣਾ, ਵੀ ਮੈਂ ਤਾਸ਼ ਦੀ ਸਰ ਜਿੱਤ ਗਿਆ ਮੈਂ। ਤੇ ਅਗਲਾ model test paper ਹੁਣ ਉਸ ਤੋਂ ਬਾਅਦ ਸੈਕਿੰਡ model test paper, ਇਸ ਦੇ ਵਿੱਚ ਹੈਗੇ ਨੇ ਦੇਖੋ ਇਹ 10 ਕੁਐਸਚਨਸ। ਅੱਗੇ ਥਰਡ model test paper.